ਉਹ ਪਰਮਾ।
ਪਰਪੁਰ ਕੁਛ ਨਹੀਂ, ਬਥੇਰਾ ਚਿਰ ਹੋ ਗਿਆ ਮੈਨੂੰ ਤੇਰੇ ਮੂੰਹ ਵੱਲ ਦੇਖਦੀ ਨੂੰ। ਉਹਨੂੰ ਕਹਿ ਦੀ ਨਾਲੇ ਸਵੇਰੇ ਮੇਰੇ ਨਾਲ ਤਿਆਰ ਹੋ ਜੂਗੀ।
ਤੁਹਾਨੂੰ ਪਤਾ ਹੀ ਹੈ, ਦਵਾਈਆਂ ਨੇ ਸੂਰਤ ਬਦਲਾ ਰੱਖੀ ਹੈ, ਪਤਾ ਨਹੀਂ ਕਦੋਂ ਖਹਿੜਾ ਛੁੱਟੂ।
ਹਾਏ ਰੱਬਾ, ਕਿੰਨੇ ਕੁ ਬਦਲੇ ਲਏਗਾ ਮੇਰੇ ਤੋਂ।
ਉਹ ਕੀ ਹਾਲ ਆ ਬੰਟੀ?
ਵਧੀਆ ਅਮਨ, ਹੋ ਠੀਕ ਹੈ ਬਈ?
ਉਹ ਕੀ ਗੱਲ ਬੰਟੀ, ਤੂੰ ਤਾਂ ਯਾਰ ਮਿਲਣੋਂ ਗਿਲਣੋਂ ਵੀ ਗਿਆ ਯਾਰ, ਕਿੱਥੇ ਬਿਜੀ ਰਹਿਣ ਲੱਗ ਗਿਆ ਅੱਜ ਕੱਲ?
ਬਸ ਬਈ ਕੰਮ ਕਾਰ ਹੀ ਇਦਾਂ ਦੇ ਨੇ ਯਾਰ। ਇੱਕ ਤਾਂ ਬਾਪੂ ਨੇ ਵਿਆਹ ਕਰਤਾ, ਉੱਤੋਂ ਕਬੀਲਦਾਰੀ ਗਲ ਪੈ ਗਈ।
ਉਹ ਲੈ, ਵਿਆਹ ਕਰਾ ਕੇ ਤਾਂ ਬੰਦਾ ਸੌਖਾ ਹੋ ਜਾਂਦਾ ਯਾਰ।
ਉਹ ਕਾਹਨੂੰ ਹੋ ਜਾਂਦਾ ਸੌਖਾ ਯਾਰ, ਭੁਲੇਖਾ ਹੀ ਹੈ ਵੀ ਵਿਆਹ ਕਰਾ ਕੇ ਤਾਂ ਬੰਦਾ ਫਸ ਜਾਂਦਾ ਹੈ।
ਉਹ ਪਤੰਦਰਾ, ਤੂੰ ਤਾਂ ਦਿਖਣੋਂ ਹੀ ਗਿਆ ਯਾਰ, ਮਿਲ ਲਿਆ ਕਰ ਕਦੇ।
ਉਹ ਬਾਈ ਯਾਰ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ, ਜਿੱਦੇ ਛੁੱਟੀ ਹੁੰਦੀ ਹੈ ਤੇਰੀ ਭਰਜਾਈ ਨੂੰ ਦਵਾਈ ਦਵਾਉਣ ਵਗ ਜਾਣਾ। ਅੱਜ ਵੀ ਖੇਤ ਮੋਟਰ ਬੰਦ ਕਰਨ ਆਇਆ ਸੀਗਾ, ਬਾਪੂ ਧਰਨੇ ਤੇ ਗਿਆ ਹੋਇਆ ਹੈਗਾ।
ਉਹ ਹੋਰ ਤਾਂ ਘਰ ਸਭ ਠੀਕ ਠਾਕ ਹੈ?
ਉਹ ਬਸ ਠੀਕ ਹੀ ਹੈ ਘਰੇ ਤਾਂ ਯਾਰ, ਸਾਲਾ ਨਿੱਤ ਦਾ ਕਲੇਸ਼ ਰਹਿੰਦਾ ਹੈਗਾ।
ਉਹ ਕੀ ਗੱਲ ਹੋ ਗਈ ਬਈ?
ਯਾਰ ਤੈਨੂੰ ਪਤਾ ਤਾਂ ਹੈਗਾ, ਮੇਰੇ ਵਿਆਹ ਨੂੰ ਪੰਜ ਸਾਲ ਹੋ ਗਏ, ਹਜੇ ਕੋਈ ਜਵਾਕ ਜੱਲਾ ਨਹੀਂ ਹੋਇਆ ਹੈਗਾ। ਹੁਣ ਘਰ ਵਾਲੀ ਤਾਂ ਕਹਿੰਦੀ ਕਿ ਮੈਡੀਕਲ ਪ੍ਰੋਬਲਮ ਹੈਗੀ। ਓਏ ਹੁਣ ਮਾਂ ਕਹਿੰਦੀ ਹੈਗੀ, ਕਹਿੰਦੀ ਕਿਸੇ ਨੇ ਕੁਛ ਕਰਾਇਆ ਹੋਇਆ ਹੈਗਾ ਵੀ ਕਿਸੇ ਬਾਬੇ ਕੋਲੇ ਚੱਲ ਦਿਆਂਗੇ। ਹੁਣ ਜੇ ਤਾਂ ਮੈਂ ਮੇਰੇ ਘਰ ਵਾਲੀ ਦੀ ਗੱਲ ਮੰਨਦਾਗਾ ਤਾਂ ਤਾਂ ਮਾਂ ਗੁੱਸੇ ਹੁੰਦੀ ਹੈ, ਜੇ ਮਾਂ ਦੀ ਗੱਲ ਮੰਨਦਾਗਾ ਤਾਂ ਘਰ ਵਾਲੀ ਗੁੱਸੇ ਹੁੰਦੀ ਹੈ। ਹੁਣ ਮੈਂ ਤਾਂ ਵਿਚਾਲੇ ਫਸ ਰਿਹਾ ਯਾਰ। ਹੁਣ ਅਮਨ ਯਾਰ ਤੂੰ ਦੱਸ, ਬੰਦਾ ਜਾਵੇ ਤਾਂ ਜਾਵੇ ਕਿੱਧਰ?
ਉਹ ਕੀ ਰੱਖਿਆ ਨਾ ਪਖੰਡੀਆਂ 'ਚ, ਉਹ ਕਿਸੇ ਚੰਗੇ ਡਾਕਟਰ ਦੀ ਸਲਾਹ ਲੈ ਲਓ ਤੁਸੀਂ, ਤੁਹਾਡਾ ਘਰ ਲੁੱਟ ਕੇ ਖਾ ਜਾਣਗੇ ਸਾਰਾ।
ਉਹ ਯਾਰ ਮੈਂ ਮੇਰੀ ਮਾਤਾ ਨੂੰ ਇਹੀ ਗੱਲ ਤਾਂ ਸਮਝਾਉਣਾ, ਪਰ ਉਹ ਕਿੱਥੇ ਮੰਨਦੀ ਹੈਗੀ। ਚਲੋ ਠੀਕ ਆ ਬਾਈ, ਮੈਂ ਚੱਲਦਾਗਾ ਫਿਰ ਹੈਂ।
ਉਹ ਚੱਲ ਠੀਕ ਹੈ ਬਈ, ਰੱਬ ਤੇ ਵਿਸ਼ਵਾਸ ਰੱਖ, ਆਪੀ ਰੱਬ ਠੀਕ ਕਰੂਗਾ।
ਠੀਕ ਆ ਬਾਈ, ਚੰਗਾ। ਕੀ ਬਣਿਆ ਜੱਸੀ ਫਿਰ ਅੱਜ?
ਬਣਨਾ ਕੀ ਹੈ, ਬਾਬਾ ਕਹਿੰਦਾ ਜਿੰਨਾ ਤੇਰੇ 'ਚ ਵਜ਼ਨ ਹੈ ਉਨੀ ਕਣਕ ਸਿੱਟ ਜਿਓ, ਨਾਲੇ ਪੰਜ ਹਜ਼ਾਰ ਦੇ ਦਿਓ ਤਾਂ ਹੀ ਫਲ ਮਿਲੂਗਾ।
ਲੈ ਤੇਰੇ ਬਾਜਨ ਨਾਲ ਫਲ ਦਾ ਕੀ ਮਤਲਬ, ਉਹੀ ਮਾਰੀ ਜਾਂਦਾ ਸਾਲਾ ਠੱਗ।
ਕੀ ਪਤਾ, ਨਾਲੇ ਬਾਬਾ ਕਹਿੰਦਾ ਸੀ ਖਾਲੀ ਹੱਥ ਨਾ ਆਇਓ, ਕੁਛ ਨਾ ਕੁਛ ਲੈ ਕੇ ਆਇਓ।
ਮਾਤਾ ਕੀ ਕਹਿੰਦੀ ਫਿਰ ਬਾਬੇ ਨੂੰ?
ਮੰਮੀ ਨੇ ਕੀ ਕਹਿਣਾ, ਬਾਬੇ ਦੀ ਹਾਂ 'ਚ ਹਾਂ ਮਿਲਾਉਂਦੀ, ਕਹਿੰਦੀ ਸੀ ਕੁਛ ਨਾ ਕੁਛ ਲੈ ਕੇ ਆਵਾਂਗੇ।
ਮਾਂ ਕਿਹੜਾ ਮੰਨਦੀ ਹੈਗੀ, ਐਵੇਂ ਪੁੱਠੇ ਚੱਕਰਾਂ 'ਚ ਪੈ ਰਹੀ ਹੈਗੀ, ਪਿੱਛੇ ਲੱਗ ਰਹੀ ਇਹਨਾਂ ਦੇ।
ਲੈ ਪੁੱਤ, ਸਬੂਤੀ ਵਾਲਾ ਪਾਣੀ ਪੀ ਲੈ, ਨਾਲੇ ਆਪ ਤੋਂ ਲੈ ਲੈ ਕਰ ਪੁੱਤ, ਤੂੰ ਭੁੱਲ ਜਾਨੀ ਐ।
ਆਹ ਦੇਖ ਲਓ ਮੰਮੀ ਕੀ ਪਿਲਾਈ ਜਾਂਦੇ ਨੇ।
ਉਹ ਮੈਂ ਇਹ ਚੀਜ਼ਾਂ ਕਿਉਂ ਤੂੰ ਕੋਲ ਕੋਲ ਪਈਆਂ ਨੇ, ਇਹਨੂੰ ਅੰਦਰ ਖਰਾਬੀ ਕਰ ਜੂਗੀ।
ਨਾ ਮੈਂ ਤੁਹਾਡੇ ਮਾਰੀ ਫਿਰਦੀ ਆ ਭੌਂਕਦੀ, ਧੁੱਪ ਨਾ ਦੇਖਦੀ, ਛਾਂ ਨਹੀਂ ਦੇਖਦੀ। ਨਾਲੇ ਡਾਕਟਰਾਂ ਤੋਂ ਤੁਸੀਂ ਕੀ ਲੈ ਲਿਆ? ਕਿੰਨਾ ਚਿਰ ਹੋ ਗਿਆ ਤੁਹਾਨੂੰ ਦਵਾਈ ਖਾਂਦਿਆਂ ਨੂੰ? ਨਾ ਮੈਂ ਤੁਹਾਡੇ ਮਾਰੀ ਫਿਰਦੀ ਆ ਭਕਾਈ ਕਰਦੀ, ਮੈਨੂੰ ਕੀ ਲੋੜ ਆ ਦਰ ਦਰ ਭੌਂਕਣ ਦੀ?
ਜੱਸੀ, ਜੱਸੀ, ਉੱਠ ਖੜ, ਚਾਹ ਬਣਾ ਲੈ।
ਮੇਰੇ ਤੋਂ ਨਹੀਂ ਬਣਾ ਹੋਣੀ, ਮੇਰੇ ਤਾਂ ਪੇਟ 'ਚ ਦਰਦ ਹੋ ਰਿਹਾ।
ਪੇਟ 'ਚ ਦਰਦ ਹੋ ਰਿਹਾ? ਕਿਤੇ ਬਾਬੇ ਵਾਲੀ ਭੂਤੀ ਦਾ ਨਹੀਂ ਅਸਰ ਕਰ ਗਈ?
ਕੀ ਪਤਾ ਲੱਗਦਾ ਹੈ।
ਲੈ ਪੁੱਤ, ਚਾਹ ਪੀ ਲੈ ਬੂਤੀ ਵਾਲੀ।
ਮੰਮੀ ਜੀ, ਰੱਖ ਦੋ, ਮੈਂ ਬਾਅਦ 'ਚ ਪੀ ਲਾਂਗੀ, ਮੇਰੇ ਤਾਂ ਪੇਟ 'ਚ ਦਰਦ ਹੋ ਰਿਹਾ ਹੈ।
ਅੱਛਾ, ਧੰਨ ਆ ਬਾਬਾ ਜੀ, ਤੁਸੀਂ ਤਾਂ ਤੁਸੀਂ ਤਾਂ ਬੜੀ ਕਰਨੀ ਵਾਲੇ ਹੋ, ਥੋੜੇ ਟਾਈਮ 'ਚ ਹੀ ਫਲ ਦੇਤਾ। ਦੇਖ ਬੰਟੀ, ਤੂੰ ਰਾਤ ਮੇਰੇ ਨਾਲ ਲੜਦਾ ਸੀ, ਤੈਨੂੰ ਮੈਂ ਕਿਹਾ ਸੀ ਨਾ ਬਾਬੇ ਬਹੁਤ ਦੂਰ ਤੱਕ ਪਹੁੰਚੇ ਹੋਏ ਨੇ। ਨਾਲੇ ਤੂੰ ਕਹਿੰਦਾ ਸੀ ਤੂੰ ਘਰ ਖਰਾਬ ਕਰੀ ਜਾਨੀ ਆ। ਦੇਖ ਲੈ ਬਾਬੇ ਦਾ ਚਮਤਕਾਰ, ਬਾਬੇ ਤਾਂ ਮਿੰਟਾਂ 'ਚ ਕੰਮ ਕਰਦੇ ਨੇ। ਲੈ ਕਰ, ਮੈਨੂੰ ਪੰਜ ਹਜ਼ਾਰ ਰੁਪਇਆ ਫੜਾ, ਮੈਂ ਬਾਬੇ ਦਾ ਧੰਨਵਾਦ ਕਰਕੇ ਆਉਂਗੀ ਜਾ ਕੇ।
ਐ ਕਿਵੇਂ ਹੋ ਸਕਦਾ? ਚੱਲ ਮਾਂ, ਮੈਂ ਤੈਨੂੰ ਦਿੰਨਾ ਫਿਰ ਪੰਜ ਹਜ਼ਾਰ ਰੁਪਇਆ ਨਹਾ ਕੇ।
ਚੰਗਾ ਪੁੱਤ।
ਜੱਸੀ, ਐਂ ਕਰ, ਤੂੰ ਵੀ ਨਹਾ ਲਾ ਮਾੜਾ ਜਿਹਾ, ਸਰੀਰ ਜਿਹਾ ਸੈੱਟ ਜਾ ਹੋ ਜਾਊਗਾ ਤੇਰਾ।
ਠੀਕ ਹੈ ਜੀ।
ਲੈ ਮਾਂ, ਪੰਜ ਹਜ਼ਾਰ ਰੁਪਇਆ ਪੂਰਾ।
ਲੈ ਪੁੱਤ।
ਐਂ ਕਰੀ ਮਾਂ, ਤੂੰ ਕੱਲੀ ਵਗ ਜਾ, ਜੱਸੀ ਤੋਂ ਤਾਂ ਜਾਇਆ ਨਹੀਂ ਜਾਣਾ, ਉਹਦੇ ਪੇਟ 'ਚ ਦਰਦ ਹੁੰਦਾ ਗਾ ਫਿਰ।
ਚੱਲ ਚੰਗਾ ਪੁੱਤ, ਕੋਈ ਨਾ, ਜਾ ਆਉਂਗੀ ਮੈਂ।
ਬਾਕੀ ਮੈਂ ਘਰੇ ਰਹੂੰਗਾ ਅੱਜ, ਠੀਕ ਹੈ?
ਚੰਗਾ।
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ
ਧੰਨ ਹੋ ਬਾਬਾ ਜੀ ਤੁਸੀਂ, ਕਿਰਪਾ ਹੋ ਗਈ ਤੁਹਾਡੀ।
ਕਿਉਂ ਬੱਚਾ, ਮੰਨ ਗਈ ਬਾਬਿਆਂ ਨੂੰ?
ਹਾਂ ਹਾਂ ਬਾਬਾ ਜੀ, ਪੂਰੇ ਰੰਗ ਲੱਗ ਗਏ ਜਮੈਨ। ਆ ਲਓ ਬਾਬਾ ਜੀ ਤੁਹਾਡੀ ਦਕਸ਼ਨਾ।
ਕਿਉਂ ਬੱਚਾ, ਹੋ ਗਿਆ ਚਾਨਣ?
ਹਾਂ ਹਾਂ ਬਾਬਾ ਜੀ, ਪੂਰਾ ਚਾਨਣ ਹੋ ਗਿਆ।
ਚੱਕੋ ਭਗਤੋ।
ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ ਹੋਵੇ।
ਬੱਚਾ, ਬਾਕੀ ਸਾਰਾ ਕੁਝ ਤਾਂ ਠੀਕ ਹੈ, ਪਰ ਤੁਸੀਂ ਛੇਤੀ ਤੋਂ ਛੇਤੀ ਚੈੱਕਅਪ ਕਰਾ ਲਓ। ਨਾਲੇ ਇੱਕ ਗੱਲ ਹੋਰ ਆ, ਤੁਹਾਡੇ ਤੇ ਹੋਰ ਵੀ ਕਸ਼ਟ ਹੈਗਾ, ਉਹ ਵੀ ਦੂਰ ਕਰ ਦਾਂਗੇ। ਇੱਥੇ ਪੱਖੇ ਦੀ ਲੋੜ ਹੈਗੀ, ਪੱਖਾ ਲਵਾ ਕੇ ਜਾਓ। ਜੇ ਇੱਥੇ ਠੰਡ ਪਾਓਗੇ ਨਾ ਤਾਂ ਤੁਹਾਡੇ ਘਰੇ ਠੰਡ ਪਊਗੀ।
ਠੀਕ ਹੈ ਬਾਬਾ ਜੀ, ਪੱਖਾ ਤਾਂ ਮੈਂ ਲਵਾ ਦੂੰਗੀ। ਨਾਲੇ ਬਾਬਾ ਜੀ, ਮੇਰੇ ਤੇ ਵੀ ਮਾੜੀ ਮੋਟੀ ਕਿਰਪਾ ਕਰੋ, ਮੇਰੀ ਆਪ ਗੱਡੀ ਕੰਡਮ ਜੀ ਰਹਿੰਦੀ ਹੈ।
ਲੈ ਬਾਬਾ ਕੀ ਠੀਕ ਕਰੂਗਾ, ਇਹ ਤਾਂ ਆਪ ਹੀ ਪਾਸਾ ਦੁਖਦਾ ਹੈਗਾ।
ਕੀ ਬੋਲੀਏ ਨਾ ਭਗਤਾ?
ਬਾਬਾ ਜੀ, ਕੁਛ ਨਹੀਂ, ਕੁਛ ਨਹੀਂ। ਜੈ ਹੋਵੇ ਜੈ ਹੋਵੇ
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਦੁੱਲੀ, ਜੈ ਹੋਵੇ ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ।
ਲੈ ਬੱਚਾ, ਆ ਲੈ ਤਵੀਤ, ਆਪਦੇ ਸਰਾਣੇ ਰੱਖ ਲਈ ਤੇ ਦੇਖੀ ਫਿਰ ਦੋ ਦਿਨਾਂ ਨੂੰ ਕੋਲੀ ਵਾਂਗੂ ਭਾਈ ਦੀ ਫਿਰੇਂਗੀ।
ਚੰਗਾ ਬਾਬਾ ਜੀ।
ਚੱਕੋ ਭਗਤੋ।
ਜੈ ਹੋਵੇ ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ
ਲਓ ਵੀ ਭਗਤੋ, ਵੱਡੇ ਹੱਥ ਲੱਗੀ ਆ ਸਾਮੀ। ਐਂ ਕਰ, ਆ ਚੱਕ ਪੈਸੇ ਤੇ ਖਾਣ ਪੀਣ ਦਾ ਕਰੋ ਪ੍ਰਬੰਧ, ਹੱਥ ਨੇ ਮਨਾਉਣਾ ਜਸ਼ਨ।
ਠੀਕ ਹੈ ਬਾਬਾ ਜੀ।
ਠੀਕ ਹੈ, ਛੇਤੀ ਆ ਜੀ। ਚੱਕੋ ਬਈ।
ਹੋਵੇ ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ। ਜੈ ਹੋਵੇ ਜੈ।
ਗੱਲਾਂ ਮੁਸਕਰਾਹਟ ਜਿਹੀ ਨਾ ਹੋਵੇ ਫੇਸ ਤੇ। ਆ ਗਈ ਮੰਮੀ?
ਹਾਂ ਪੁੱਤ, ਆ ਗਈ। ਤੁਸੀਂ ਐਂ ਕਰੋ ਪੁੱਤ, ਬਾਹਲਾ ਟਾਈਮ ਨਾ ਲਾਓ, ਜਾ ਕੇ ਅਲਟਰਾਸਾਊਂਡ ਕਰਾਇਆ ਆਓ। ਆਪਾਂ ਨੂੰ ਬਾਬੇ ਨੇ ਪੱਕੇ ਵਚਨ ਕਰਤੇ ਵੀ ਤੁਹਾਡਾ ਕੰਮ ਪੂਰ ਚੜ ਜੂਗਾ ਹੁਣ।
ਠੀਕ ਆ ਮਾਂ, ਫਿਰ ਅਸੀਂ ਜਾ ਆਉਣੇ ਡਾਕਟਰ ਦੇ।
ਹਾਂ ਪੁੱਤ, ਜਾ ਆਓ।
ਚੱਲ ਜੱਸੀ, ਚੱਲੀਏ ਫਿਰ ਆਪਾਂ।
ਚਲੋ।
ਚੱਲ ਆ ਜਾ। ਕਿਵੇਂ ਡਾਕਟਰ ਸਾਹਿਬ, ਸਭ ਠੀਕ ਤਾਂ ਹੈ?
ਠੀਕ ਤਾਂ ਹੈ, ਤੁਸੀਂ ਬਹੁਤ ਸਹੀ ਟਾਈਮ 'ਤੇ ਆ ਗਏ। ਜੇ ਤੁਸੀਂ ਥੋੜ੍ਹਾ ਹੋਰ ਲੇਟ ਹੋ ਜਾਂਦੇ ਤਾਂ ਤੁਹਾਡੀ ਵਾਈਫ ਦੀ ਜਾਨ ਖਤਰੇ ਵਿੱਚ ਆ ਜਾਂਦੀ।
ਕਿਉਂ ਡਾਕਟਰ ਸਾਹਿਬ, ਇੱਦਾਂ ਦਾ ਕੀ ਹੋਇਆ?
ਮੈਂ ਚੈੱਕ ਕੀਤਾ, ਰਿਪੋਰਟਾਂ ਦੇ ਹਿਸਾਬ ਨਾਲ ਤੁਹਾਡੀ ਵਾਈਫ ਦੇ ਪੇਟ 'ਚ ਕਾਫੀ ਇਨਫੈਕਸ਼ਨ ਫੈਲ ਚੁੱਕੀ ਹੈ। ਉਹਨਾਂ ਦੇ ਪੇਟ ਵਿੱਚ ਇਹੋ ਜਿਹੀ ਚੀਜ਼ ਹੈ ਜਿਵੇਂ ਆਪਾਂ ਕਹਿ ਸਕਦੇ ਹਾਂ ਧੂੜ, ਮਿੱਟੀ, ਰਾਖ। ਦੇਖੋ ਜੀ, ਸੋਚਣ ਦਾ ਸਮਾਂ ਨਹੀਂ ਹੈਗਾ, ਤੁਸੀਂ ਜਲਦੀ ਤੋਂ ਜਲਦੀ ਟਰੀਟਮੈਂਟ ਸ਼ੁਰੂ ਕਰਵਾਓ। ਸਵੇਰੇ ਦਸ ਵਜੇ ਆ ਜਿਓ, ਆਪਾਂ ਟਰੀਟਮੈਂਟ ਸ਼ੁਰੂ ਕਰ ਦਾਂਗੇ।
ਠੀਕ ਆ ਡਾਕਟਰ ਸਾਹਿਬ, ਅਸੀਂ ਦਸ ਵਜੇ ਆ ਜਾਂਗੇ ਸਵੇਰੇ।
ਤੁਸੀਂ ਇੰਨਾ ਸ਼ੁਕਰ ਕਰੋ ਆਪਰੇਸ਼ਨ ਤੋਂ ਬਚਤ ਰਹਿ ਗਈ, ਬਾਕੀ ਸਭ ਠੀਕ ਹੈ। ਆਪਾਂ ਸਵੇਰੇ ਟਰੀਟਮੈਂਟ ਸ਼ੁਰੂ ਕਰ ਦਾਂਗੇ ਅਤੇ ਹੁਣ ਤੁਸੀਂ ਆਪਣੀ ਵਾਈਫ ਨੂੰ ਲਿਜਾ ਸਕਦੇ ਹੋ।
ਠੀਕ ਹੈ ਡਾਕਟਰ ਸਾਹਿਬ।
ਆ ਗਏ ਪੁੱਤ ਤੁਸੀਂ?
ਹਾਂ ਮਾਂ, ਆ ਗਏ।
ਕੀ ਕਹਿੰਦਾ ਪੁੱਤ ਡਾਕਟਰ ਚੈੱਕ ਕਰਕੇ?
ਮਾਂ, ਤੂੰ ਚੁੱਪ ਕਰ ਜਾ ਬਸ, ਮੇਰਾ ਮੂੰਹ ਨਾ ਖਲਾ ਤੂੰ ਹੁਣ ਨਾਲੇ।
ਕੀ ਹੋਇਆ ਪੁੱਤ, ਇੰਨੇ ਗੁੱਸੇ 'ਚ ਕਾਹਤੋਂ ਬੋਲ ਰਹੇ?
ਉਹ ਗੱਲ ਕੀ ਹੋਈ ਬੰਟੀ, ਗੱਲ ਤਾਂ ਦੱਸ ਪੁੱਤ।
ਗੁੱਸੇ 'ਚ ਨਹੀਂ ਬੋਲੂੰਗਾ ਮੈਂ, ਹੋਰ ਪਿਆਰ ਨਾਲ ਬੋਲੂੰਗਾ ਤੈਨੂੰ? ਘਰ ਤਾਂ ਤੈਂ ਪੱਟਤਾ ਮੇਰਾ ਸਾਧ ਪਿੱਛੇ ਲੱਗ ਕੇ।
ਨਾ ਪੁੱਤ, ਸਾਧ ਨੇ ਕੀ ਕੀਤਾ ਹੈ? ਸਾਧ ਨੇ ਤਾਂ ਆਪਣਾ ਭਲਾ ਹੀ ਕੀਤਾ ਹੈ, ਉਹਨੇ ਕੋਈ ਮਾੜਾ ਕੰਮ ਕਰਤਾ?
ਆਹੋ, ਭਲਾ ਕੀਤਾ ਗਾ ਉਹਨੇ ਸਾਲੇ ਠੱਗ ਨੇ। ਆ ਜਿਹੜੀਆਂ ਤੂੰ ਭਭੂਤੀਆਂ ਘੋਲ ਘੋਲ ਪਿਆਉਂਦੀ ਸੀਗੀ ਜੱਸੀ ਨੂੰ, ਇਹਦੇ ਪੇਟ 'ਚ ਇਨਫੈਕਸ਼ਨ ਹੋ ਗਈ। ਹੁਣ ਜੱਸੀ ਕਦੇ ਮਾਂ ਨਹੀਂ ਬਣ ਸਕਦੀ ਹੈਗੀ।
ਕੋਈ ਨਾ ਪੁੱਤ, ਤੂੰ ਘਬਰਾ ਨਾ, ਆਪਾਂ ਬਾਬੇ ਲਵੇ ਦੁਬਾਰਾ ਜਾਵਾਂਗੇ, ਕੋਈ ਚੱਜ ਦਾ ਤਾਗਾ ਤਵੀਤ ਲੈ ਆਵਾਂਗੇ।
ਆਹ ਦੇਖ ਲਾ, ਇਹ ਕਿਹੜਾ ਸਮਝਦੀ ਆ ਹੁਣ, ਇਹ ਤਾਂ ਗੁੱਤ ਪਿੱਛੇ ਮੱਤ ਆ ਗਈ, ਇਹ ਨਹੀਂ ਸਮਝਦੀ ਹੈਗੀ।
ਜਾ ਮਾਂ, ਤੂੰ ਤਾਂ ਉਸੇ ਬਾਬੇ ਕੋਲ ਹੀ ਜਾ, ਠੱਗ ਕੋਲੇ, ਉਸੇ ਦੀ ਪੈਰ ਪੂਜ ਲੈ ਤੂੰ ਤਾਂ ਜਾ ਕੇ।
ਮੰਮੀ ਜੀ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਸੀ ਮੈਨੂੰ ਮੈਡੀਕਲ ਪ੍ਰੋਬਲਮ ਹੈ, ਤੁਸੀਂ ਫੇਰ ਬਾਬੇ ਦੇ ਚੱਕਰਾਂ 'ਚ ਪੈ ਗਏ। ਮੰਮੀ ਜੀ, ਸਾਇੰਸ ਨੇ ਇੰਨੀ ਤਰੱਕੀ ਕਰ ਲਈ ਕਿ ਡਾਕਟਰ ਨਾ ਟਿਊਬਾਂ ਰਾਹੀਂ ਬੱਚੇ ਪੈਦਾ ਕਰ ਸਕਦੇ ਨੇ, ਪਰ ਮੰਮੀ ਜੀ ਫੇਰ ਤੁਸੀਂ ਅਨਪੜ੍ਹਾਂ ਵਾਲੀ ਗੱਲਾਂ ਕਰਦੇ ਹੋ। ਸਾਧਾਂ ਪਿੱਛੇ ਲੱਗ ਕੇ ਆਪਣਾ ਘਰ ਬਰਬਾਦ ਕਰਤਾ ਤੁਸੀਂ। ਮੰਮੀ ਜੀ, ਤੁਸੀਂ ਇੱਕ ਗੱਲ ਸੋਚੋ, ਜੇ ਬਾਬੇ ਕੋਲ ਕੁਝ ਹੁੰਦਾ ਉਹ ਸਾਡੇ ਕੋਲ ਕਿਉਂ ਮੰਗਦੇ? ਤੁਸੀਂ ਤਾਂ ਮੇਰੀ ਸਾਰੀ ਲਾਈਫ ਖਰਾਬ ਕਰਤੀ ਆ ਬਾਬਿਆਂ ਪਿੱਛੇ ਲੱਗ ਕੇ।
ਨਾ ਹੋਰ ਵਗਿਆ ਸਾਧਾਂ ਕੋਲੇ, ਸਾਰਾ ਘਰ ਖਵਾਤਾ ਉਹਨੂੰ, ਕਦੇ ਕਣਕ ਦੇ ਆ, ਕਦੇ ਪੱਖਾ ਦੇ ਆ, ਕਦੇ ਕੁਛ ਦੇ ਆ। ਮਾੜੀ ਮੋਟੀ ਸ਼ਰਮ ਤਾਂ ਕਰ ਲਿਆ ਕਰ। ਹੁਣ ਲੋਟ ਆਂਗੀ ਕੁੜੀ ਦੇ ਖਰਾਬ ਕਰਕੇ, ਪਤਾ ਨਹੀਂ ਕਦੋਂ ਅਕਲ ਆਊ ਤੈਨੂੰ।
ਧੀਏ, ਮੈਨੂੰ ਮਾਫ ਕਰ ਦੇ, ਤੈਂ ਤਾਂ ਮੇਰੀਆਂ ਅੱਜ ਅੱਖਾਂ ਖੋਲਤੀਆਂ। ਸਹੀ ਗੱਲ ਹੈ ਤੇਰੀ, ਜੇ ਬਾਬਿਆਂ ਕੋਲ ਕੁਛ ਹੁੰਦਾ ਤਾਂ ਇਹ ਆਪਣੇ ਤੋਂ ਕਿਉਂ ਮੰਗਦੇ? ਧੀਏ, ਮੈਨੂੰ ਮਾਫ ਕਰ ਦੇ, ਮੈਨੂੰ ਨਹੀਂ ਪਤਾ ਸੀ ਮੇਰੀ ਛੋਟੀ ਜਿਹੀ ਗਲਤੀ ਪਿੱਛੇ ਤੇਰੀ ਦੇਹ ਨੂੰ ਐਡਾ ਨੁਕਸਾਨ ਹੋਊਗਾ।
ਚਲੋ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਜੋ ਹੋਣਾ ਸੀ ਹੋ ਗਿਆ। ਡਾਕਟਰ ਹੁਣ ਕਹਿੰਦੇ ਸੀ ਆਪਰੇਸ਼ਨ ਤੋਂ ਬਚਤ ਰਹਿ ਗਈ, ਦਵਾਈਆਂ ਨਾਲ ਸਭ ਕੁਝ ਸੈੱਟ ਹੋ ਜੂ।
ਆਜਾ ਧੀਏ, ਅੰਦਰ ਆਰਾਮ ਕਰ ਲੈ।
ਚੰਗਾ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਜੇ ਕੋਈ ਫੀਮੇਲ ਐਕਟਰ ਸਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ ਤਾਂ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੀ ਹੈ। ਬਾਕੀ ਜਿਸ ਕਿਸੇ ਨੇ ਜੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ 'ਤੇ ਜਾ ਕੇ ਪੁਰਾਣੀਆਂ ਵੀਡੀਓ ਜ਼ਰੂਰ ਦੇਖ ਸਕਦਾ ਹੈ। ਬਾਕੀ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਜਿਸ ਕਿਸੇ ਨੇ ਇਸ ਵੀਡੀਓ ਦਾ ਪਿਛਲਾ ਭਾਗ ਨਹੀਂ ਦੇਖਿਆ, ਉਹ ਇਸ ਵੀਡੀਓ ਦਾ ਪਿਛਲਾ ਭਾਗ ਜ਼ਰੂਰ ਦੇਖ ਲਓ ਤਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਤਰ੍ਹਾਂ ਸਮਝ ਆ ਸਕੇ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ ਪੰਦਰਾਂ ਕਮੈਂਟ। ਪਹਿਲਾ ਹੈਗਾ ਜੀ ਰੋਹਨ ਨਾਭਾ ਵਾਲਾ, ਨਾਭੇ ਵਾਲਾ, ਅਤੇ Suman Kanakwal, M S M T V news, Gaggi Sharma, Jagsir Chotian, ਤੇ ਜੋਤ ਸ਼ਰਮਾ ਕਲਾਥ ਹਾਊਸ, ਪ੍ਰਭ ਸਿੱਧੂ, ਜੋਤ ਸੇਖੋਂ, ਸੀਪਾ ਸਮਰਾ, ਹਰਪ੍ਰੀਤ ਸਿੰਘ, ਸੰਦੀਪ ਰਾਜਪੂਤ, ਰਿਸਪਾਲ ਸ਼ਰਮਾ, ਭਿੰਦਾ ਕਣਕਵਾਲੀਆ, ਸੰਦੀਪ ਸ਼ਰਮਾ। ਇਹ ਨੇ ਜੀ ਪਹਿਲੇ ਪੰਦਰਾਂ ਕਮੈਂਟ। ਅਤੇ ਤੁਸੀਂ ਵੀ ਇਸ ਵੀਡੀਓ 'ਚ ਪਹਿਲਾਂ ਸਭ ਤੋਂ ਪਹਿਲਾਂ ਪੰਦਰਾਂ ਕਮੈਂਟ ਕਰੋ ਤਾਂ ਆਪਾਂ ਅਗਲੀ ਵੀਡੀਓ ਤੁਹਾਡਾ ਨਾਮ ਬੋਲੀਏ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰਿਓ ਜੀ। ਅਤੇ ਮਿਲਦੇ ਹਾਂ ਜੀ ਬਾਕੀ ਅਗਲੀ ਵੀਡੀਓ ਨਾਲ। ਧੰਨਵਾਦ।
ਚੱਲੇ।
ਸਟਾਰਟ।
ਹੁਣ ਮਾਂ ਕਹਿੰਦੀ ਹੈ ਕਿ ਵੀ ਕਿਸੇ ਨੇ ਕੁਛ ਕਰਾਇਆ ਹੋਇਆ ਹੈਗਾ, ਵੀ ਕਿਸੇ ਸਾਧ ਲਵੇ। ਦੁਬਾਰੇ ਕਰੀ ਕਰੀ ਸਟਾਰਟ ਦੁਬਾਰੇ।
ਸਟਾਰਟ।
ਜੇ ਥੋੜ੍ਹਾ ਹੋ ਕੰਟੀਨਿਊ। ਜੇ ਥੋੜ੍ਹਾ ਹੋਰ ਲੇਟ ਹੋ ਜਾਂਦੇ ਤਾਂ ਤੁਹਾਡੀ ਵਾਈਫ ਦੀ।
ਤੂੰ ਮੇਰੇ ਕਨੀ ਝਾਕ ਕੇ ਹੀ ਰਿਹਾ ਕਰ ਪਹਿਲਾਂ।
ਸਟਾਰਟ।
ਉਹਨਾਂ ਦੇ ਪੇਟ ਵਿੱਚ ਕੋਈ ਰਾਖ, ਰੇਤਾ ਇਹੋ ਜਿਹੀ ਚੀਜ਼ ਹੈ। ਚੀਜ਼ ਗਲਤ ਹੋ ਗਈ।
ਨਾ ਵਧੀਆ ਜਿਹਾ ਨਹੀਂ ਬੋਲਿਆ ਗਾ।
ਐਕਸ਼ਨ।
ਹਾਂ ਹਾਂ ਬਾਬਾ ਜੀ, ਪੂਰਾ ਜੰਗਲ 'ਚ ਮੰਗਲ ਐ ਨਾ। ਅੱਛਾ।
ਮੰਗਲ ਆ ਗਈ।